ਜਦੋਂ ਅਸੀਂ ਬੁੱਧਵਾਰ ਨੂੰ ਬਹਿਣੇ ਆ ਕਿ ਇਹੋ ਜਿਹਾ ਬੇਸਹਾਰਾ ਬੰਦਾ ਆ ਜਾਂਦਾ ਜਿਹਦੀ ਕਿ ਮਦਦ ਲਈ ਕੋਈ ਨਹੀਂ ਅੱਗੇ ਆਉਂਦਾ। ਇਹ ਸਾਡਾ ਭਰਾ ਹੈ ਢੈਬੀ ਪਿੰਡ ਤੋਂ। ਅਸੀਂ ਤਾਂ ਸਾਰਾ ਪਹਿਲਾਂ ਵੀ ਇੱਕ ਵਾਰੀ ਸਾਡੇ ਕੋਲੇ ਆ ਕੇ ਗਿਆ, ਫਿਰ ਅਸੀਂ ਸਾਰਾ ਪਤਾ ਕਰਿਆ ਸੀ। ਪਤਾ ਕਰਨ ਤੋਂ ਬਾਅਦ ਇਹਦੇ ਪਿੰਡ ਘਰ ਦੇ ਵਿੱਚੋਂ ਬਹੁਤ ਜ਼ਿਆਦਾ ਗਰੀਬੀ ਹੈ ਇਹਦੇ ਘਰ ਦੇ ਵਿੱਚ, ਕੈਂਸਰ ਇਹਨੂੰ ਹੋਇਆ ਹੋਇਆ, ਕੀਮੋਥੈਰੇਪੀ ਇਹਦੀ ਚੱਲਦੀ ਹੈ ਤੇ ਪਹਿਲਾਂ ਵੀ ਇੱਕ ਸਟੰਟ ਪਿਆ ਹੋਇਆ। ਇਸ ਕਰਕੇ ਹੁਣ ਜਿਹੜਾ ਇਹਦਾ ਇਲਾਜ ਚੱਲ ਰਿਹਾ, ਇਲਾਜ ਲਈ ਪੈਸਿਆਂ ਦੀ ਜ਼ਰੂਰਤ ਹੈ। ਤੁਸੀਂ ਪਹਿਲਾਂ ਵੀ ਮੈਂ ਨੌਜਵਾਨਾਂ ਨੂੰ ਕਹਿਣਾ ਹੁੰਦਾ, ਮੈਨੂੰ ਕਈ ਵਾਰੀ ਮੇਰੇ ਮਿੱਤਰ ਸੱਜਣ ਆ ਕੇ ਕਹਿ ਦਿੰਦੇ ਨੇ, "ਭਾਨੇ, ਤੈਨੂੰ ਦੱਸ ਕੀ ਲੋੜ ਹੈ?" ਮੈਂ ਇੱਕੋ ਗੱਲ ਉਹਨਾਂ ਨੂੰ ਕਹਿਣਾ ਹੁੰਦਾ ਵੀ ਜਦੋਂ ਮੈਂ ਕੋਈ ਵੀਡੀਓ ਪਾ ਦਿੰਦਾ, ਅਗਲਾ ਸਿੱਧਾ ਖਾਤਾ ਨੰਬਰ, ਸਿੱਧਾ ਫੋਨ ਨੰਬਰ, ਸਾਰਾ ਕੁਝ ਪਾ ਦਿੰਦਾ। ਮੈਨੂੰ ਇਹ ਹੁੰਦਾ ਵੀ ਕੈਂਸਰ ਵਾਲੇ ਬੰਦੇ ਦੀ ਮਦਦ ਹੋ ਜੇ। ਇਸ ਕਰਕੇ ਇਹ ਭਰਾ ਕੈਂਸਰ ਦਾ, ਇਹਦੀ ਆਪਾਂ ਮਦਦ ਕਰਨੀ ਹੈ। ਸਾਰੇ ਨੌਜਵਾਨਾਂ ਨੇ ਜਿੰਨੇ ਵੀ ਆਪਣੀ ਸਰਧਾ ਸਮੇਤ ਪੈਸੇ ਪਾਉਣੇ ਆ, 500, 1000 ਰੁਪਇਆ ਪਾਉਣਾ ਤੁਸੀਂ ਸਾਰੇ। ਤੁਹਾਨੂੰ ਮੈਂ ਦੇਖਦਾ ਹੁੰਦਾ ਇੰਨੇ ਇੰਨੇ ਰੁਪਏ ਰੋਜ਼ ਖਰਚ ਕਰ ਦਿੰਦੇ ਹੋ। ਤੇ ਜਦੋਂ ਮੈਂ ਵੀਡੀਓ ਪਾਉਣਾ ਹੁੰਦਾ, ਮੈਂ ਤੁਹਾਨੂੰ ਬਸ ਤੁਸੀਂ ਇਹ ਸਮਝ ਲਿਆ ਕਰੋ ਵੀ ਇਹਨੇ ਕਿਸੇ ਦੀ ਮਦਦ ਵਾਲੇ ਬੰਦੇ ਦੀ ਬਾਂਹ ਫੜਨੀ ਹੈ। ਇਹਦਾ ਸਾਰਾ ਨੰਬਰ ਉਹਦਾ ਸਿੱਧਾ ਸਾਰਾ ਬੰਦੇ ਦਾ ਖਾਤਾ ਨੰਬਰ, ਫੋਨ ਨੰਬਰ, ਪਿੰਡ ਦਾ ਸਾਰਾ ਜੀ ਐਡਰੈਸ ਦੱਸ ਕੇ ਫਿਰ ਅਸੀਂ ਵੀਡੀਓ ਪਾਉਣੇ ਹੁੰਦੇ ਹਾਂ। ਇਸ ਕਰਕੇ ਸਾਡੇ ਕੋਲੇ ਹੁਣ ਜੇ ਬੁੱਧਵਾਰ ਨੂੰ ਘਰੇ ਬਹੁਤ ਲੋਕ ਬਾਹਰ ਵੀ ਬੈਠੇ ਨੇ, ਮਿਲਣ ਆਏ, ਖੜੇ ਵੀ ਨੇਗੇ। ਇਹੋ ਜਿਹਾ ਅਸੀਂ ਇੱਕ ਅੱਧੇ ਬੰਦੇ ਦੀ ਅਸੀਂ ਬਾਂਹ ਵੀ ਫੜ ਲੈਂਦੇ ਹਾਂ ਵੀ ਚੱਲ ਕਿਸੇ ਦੀ ਮਦਦ ਹੋ ਜੇ, ਕਿਸੇ ਦਾ ਇਲਾਜ ਹੋ ਜੇ। ਠੀਕ ਹੈ, ਇਹਦੀ ਜ਼ਰੂਰ ਤੁਸੀਂ ਮਦਦ ਕਰਨੀ ਸਾਰਿਆਂ ਨੇ। ਤੇ ਢੈਬੀ ਪਿੰਡ ਆ ਦਾ, ਭੀਖੀ ਕੋਲੇ ਪਿੰਡ ਆ, ਜਾ ਕੇ ਸਾਰੇ ਜਣੇ ਪਤਾ ਕਰ ਸਕਦੇ ਆ। ਤੇ ਜਿੰਨੇ ਜੋਗਰੇ ਵੱਧ ਤੋਂ ਵੱਧ ਇਹਦੀ ਮਦਦ ਕਰਿਓ। ਖਾਤਾ ਖੂਤਾ ਨੰਬਰ ਮੈਂ ਸਾਰਾ ਉੱਤੇ ਪਾਉਂਗਾ। ਕੀਮੋਥੈਰੇਪੀ ਚੱਲ ਰਹੀ ਹੈ, ਨਾਲ ਇਹਦੇ ਸਾਰੇ ਕਾਗਜ਼ ਪੱਤਰ ਵੀ ਲੈ ਕੇ ਆਇਆ ਬਿਮਾਰੀ ਦੇ।